ਦੇਖੋ, ਜਿੱਦਾਂ ਨਾਂ ਤੋਂ ਹੀ ਸਾਰਿਆਂ ਨੂੰ ਪਤਾ ਹੈ, guru poornima, ਆਪਣੇ Guru ਜਨ। ਦੇਖੋ, ਸਿੱਖਿਆ Guru ਕਈ ਹੋ ਸਕਦੇ ਨੇ ਤੁਹਾਡੇ, ਜਿੱਦਾਂ ਸਾਇੰਸ ਦੇ ਟੀਚਰ, ਮੈਥ ਦੇ ਟੀਚਰ, ਇੰਗਲਿਸ਼ ਦੇ ਟੀਚਰ ਅਲੱਗ-ਅਲੱਗ ਹੋ ਸਕਦੇ ਨੇ। ਸਿੱਖਿਆ Guru ਕਈ ਹੋ ਸਕਦੇ ਨੇ, ਦੀਕਸ਼ਾ Guru ਇੱਕੋ ਹੀ ਹੁੰਦਾ ਹੈ। ਜਿਹਨੇ ਸਾਨੂੰ ਕੋਈ ਕੰਮ ਸਿਖਾਇਆ ਹੈ, ਕਿਸੇ ਜੋਗਾ ਬਣਾਇਆ ਹੈ, ਕੋਈ ਸਾਨੂੰ ਹੁਨਰ ਸਿਖਾਇਆ ਹੈ, ਕਿਸੇ ਨੇ ਕਾਬਿਲ ਬਣਾਇਆ, ਉਹ ਵੀ ਸਾਡਾ Guru ਹੈ। ਸਾਨੂੰ ਉਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ। ਉਹਨਾਂ ਨੂੰ ਕਿਸੇ ਨਾ ਕਿਸੇ ਰਾਹ ਵਿੱਚ ਜਿੰਨੀ ਕਿ ਆਪਣੀ ਸ਼ਮਤਾ ਹੈ, ਉਸ ਹਿਸਾਬ ਨਾਲ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਭੇਂਟ ਕਰਨੀ ਚਾਹੀਦੀ ਹੈ। ਦੋ ਚਾਰ ਬੂੰਦਾਂ ਗੰਗਾ ਜਲ ਦੀ ਪਾ ਕੇ ਆਪਣਾ ਇਸ਼ਨਾਨ ਕਰਨ, ਸ਼ੁੱਧੀ ਸਾਤਵਿਕਤਾ ਰਹਿਣ, ਵਰਤ ਕਰਨਾ ਤਾਂ ਹੋਰ ਅੱਛਾ ਹੈ। ਮੇਨਲੀ ਉਸ ਦਿਨ ਸਭ ਤੋਂ ਜ਼ਿਆਦਾ ਹੈ ਕਿ ਆਪਣੇ Guru ਜਨ ਦਾ ਪ੍ਰਤੀ ਸਤਿਕਾਰ ਕਰਨਾ। ਕਈਆਂ ਦੇ Guru ਹੈ ਜਿਹੜੇ ਚਾਲਨਾ ਕਰ ਗਏ ਆ, ਜਿਹੜੇ ਫੋਟੋ ਦੇ ਰੂਪ 'ਚ ਨੇ, ਉਹਨਾਂ ਨੂੰ ਆਪਣਾ ਉਹਨਾਂ ਤੋਂ ਹਾਰ ਚੜ੍ਹਾਉਣ, ਉਹਨਾਂ ਨੂੰ ਫਲ ਫੁੱਲ ਮਿਠਾਈ ਦਾ ਭੋਗ ਲਗਾਉਣ, ਉਹਨਾਂ ਤੋਂ ਆਪਣੇ ਤੇ ਆਪਣੇ ਪੂਰੇ ਪਰਿਵਾਰ ਦੀ ਬਰਕਤ ਲਈ ਆਸ਼ੀਰਵਾਦ ਮੰਗਣ।
ਤਾਂ pandit ਜੀ, ਜਿਵੇਂ ਕਿ ਹੁਣ guru poornima ਆ ਰਹੀ ਹੈ ਨਾ ਜੀ, ਤੇ ਲੋਕਾਂ ਨੂੰ ਬਹੁਤ ਕਨਫਿਊਜ਼ਨ ਹੈਗੀ ਹੈ ਵੀ 20 ਤਰੀਕ ਦੀ ਹੈ ਜਾਂ 21 ਤਰੀਕ ਦੀ ਹੈ, ਤੇ ਇਹਦੇ ਬਾਰੇ ਕਲੈਰੀਫਾਈ ਕਰੋ ਤੇ ਸਾਨੂੰ ਆਡੀਅੰਸ ਨੂੰ ਦੱਸੋ ਵੀ ਕਦੋਂ ਦੀ guru poornima ਹੈਗੀ ਹੈ ਜੀ।
ਦੇਖੋ, ਜਿਹੜੀ guru poornima ਹੈ, ਅਸ਼ਾੜ ਮਾਹ ਦੀ ਪੂਰਨਿਮਾ ਨੂੰ ਅਸੀਂ guru poornima ਦੇ ਰੂਪ 'ਤੇ ਮੰਨਦੇ ਹਾਂ। ਜਿਹੜੀ guru poornima ਹੈ, ਉਹ 20 ਤਰੀਕ ਨੂੰ ਸ਼ਾਮੀ 5:59 ਤੋਂ ਸਟਾਰਟ ਹੋ ਰਹੀ ਹੈ ਔਰ 21 ਤਰੀਕ ਨੂੰ 3:46 ਤੇ ਸਮਾਪਨ ਹੋ ਰਿਹਾ ਉਹਦੇ। ਪਰ ਉਦਿਆ ਤਿਥੀ ਦਾ ਮਾਨ ਕਰਦੇ ਹੋਏ ਹਮੇਸ਼ਾ ਆਪਾਂ ਉਦਿਆ ਤਿਥੀ ਦਿੰਦੇ ਹਾਂ, ਇਸ ਕਰਕੇ 21 ਤਰੀਕ ਨੂੰ guru poornima ਹੈ ਔਰ ਲੋਕਾਂ ਨੂੰ ਕੋਈ ਕਨਫਿਊਜ਼ਨ ਨਹੀਂ, 21 ਤਰੀਕ ਨੂੰ ਹੀ ਆਪਣੇ Guru ਜਨ ਦਾ ਆਸ਼ੀਰਵਾਦ ਲੈਣਾ ਹੈ।
ਤੇ ਜੀ ਇਹਨੂੰ guru poornima ਨੂੰ ਮਨਾਉਣ ਦਾ ਤਰੀਕਾ ਦੱਸੋ ਇੱਕ ਵਾਰੀ ਸਾਨੂੰ।
ਦੇਖੋ, ਜਿੱਦਾਂ ਨਾਂ ਤੋਂ ਹੀ ਸਾਰਿਆਂ ਨੂੰ ਪਤਾ ਹੈ, guru poornima, ਆਪਣੇ Guru ਜਨ। ਜਿੱਦਾਂ ਦੇਖੋ, ਸਿੱਖਿਆ Guru ਕਈ ਹੋ ਸਕਦੇ ਨੇ ਤੁਹਾਡੇ, ਜਿੱਦਾਂ ਸਾਇੰਸ ਦੇ ਟੀਚਰ, ਮੈਥ ਦੇ ਟੀਚਰ, ਇੰਗਲਿਸ਼ ਦੇ ਟੀਚਰ ਅਲੱਗ-ਅਲੱਗ ਹੋ ਸਕਦੇ ਨੇ। ਸਿੱਖਿਆ Guru ਕਈ ਹੋ ਸਕਦੇ ਨੇ, ਦੀਕਸ਼ਾ Guru ਇੱਕੋ ਹੀ ਹੁੰਦਾ ਹੈ, ਜਿਹੜਾ ਆਪਾਂ ਸਾਨੂੰ ਮੂਲ ਵਾਕ ਦਿੰਦਾ ਹੈ, ਜਿਹਦੇ ਨਾਲ ਅਸੀਂ ਤਰੱਕੀ ਕਰਦੇ ਹਾਂ। ਸਿੱਖਿਆ Guru ਕਈ ਹੋ ਸਕਦੇ ਨੇ, ਦੀਕਸ਼ਾ Guru ਇੱਕੋ ਹੀ ਹੁੰਦਾ ਹੈ। ਇਸ ਕਰਕੇ ਜਿਹੜਾ Guru ਸਾਨੂੰ ਦੀਕਸ਼ਾ ਦਿੰਦਾ ਹੈ, ਅਸੀਂ ਉਹਦਾ ਨਾਮ, ਮਾਨ, ਸਨਮਾਨ, ਜਿਹਨੇ ਤਾਂ ਦੀਕਸ਼ਾ ਲਿੱਤੀ ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਆਪਾਂ ਆਪਣੇ Guru ਜਨ ਦਾ ਪੂਜਨ ਕਰਨਾ ਹੈ। ਇਸ ਦੇ ਵਿੱਚ ਹੋਰ ਕਲੈਰਿਟੀ ਕਰਦਾ, ਜਿਹਨੇ ਸਾਨੂੰ ਕੋਈ ਕੰਮ ਸਿਖਾਇਆ ਹੈ, ਕਿਸੇ ਜੋਗਾ ਬਣਾਇਆ ਹੈ, ਕੋਈ ਸਾਨੂੰ ਹੁਨਰ ਸਿਖਾਇਆ ਹੈ, ਕਿਸੇ ਨੇ ਕਾਬਿਲ ਬਣਾਇਆ, ਉਹ ਵੀ ਸਾਡਾ Guru ਹੈ। ਪ੍ਰਤੱਖ ਅਪਰਤੱਖ ਉਹ ਵੀ ਸਾਡਾ Guru ਹੈ। ਸਾਨੂੰ ਉਸ ਦਿਨ ਇੱਕ ਸਾਲ ਦੇ ਵਿੱਚ ਇੱਕ ਦਿਨ ਹੈ ਕਿ ਵੈਸੇ ਤਾਂ 365 ਦਿਨ ਉਹਦਾ ਸਾਨੂੰ ਸਰ ਜੋਗਾ ਕੇ ਨਮਨ ਕਰਨਾ ਚਾਹੀਦਾ ਕਿ ਤੁਸੀਂ ਸਾਨੂੰ ਇੰਨੇ ਕਾਬਲ ਬਣਾਇਆ, ਪਰ ਉਸ ਦਿਨ ਸਪੈਸ਼ਲ ਡੇ ਆ ਜਾਂਦਾ ਕਿ ਜਿਹਦਾ ਕਈ ਕਹਿੰਦੇ ਕਈ ਗੁਣਾ ਫਲ ਮਿਲਦਾ ਹੈ। ਸਾਨੂੰ ਉਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ। ਉਹਨਾਂ ਨੂੰ ਕਿਸੇ ਨਾ ਕਿਸੇ ਰਾਹ ਵਿੱਚ ਜਿੰਨੀ ਕਿ ਆਪਣੀ ਸ਼ਮਤਾ ਹੈ, ਉਸ ਹਿਸਾਬ ਨਾਲ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਭੇਂਟ ਕਰਨੀ ਚਾਹੀਦੀ ਹੈ।
ਤੇ ਜੀ ਇਹਦੇ ਵਾਸਤੇ ਕੋਈ ਖਾਸ ਮੰਤਰ ਵੀ ਹੈਗਾ ਜੀ guru poornima ਵਾਸਤੇ?
ਦੇਖੋ, Guru ਮੰਤਰ ਤਾਂ ਸਾਰਾ ਇੱਕੋ ਹੀ ਹੈ ਕਿ ਗੁਰੁਰ ਬ੍ਰਹਮਾ ਗੁਰੁਰ ਵਿਸ਼ਨੂੰ ਗੁਰੁਰ ਦੇਵੋ ਮਹੇਸ਼ਵਰਾ ਗੁਰੁਰ ਸਾਖਸ਼ਾਤ ਪਰਮ ਬ੍ਰਹਮਾ ਤਸਮੈ ਸ਼੍ਰੀ ਗੁਰਵੇ ਨਮः। ਬਸ ਇਹਦਾ ਨਾਮ ਜਪਦੇ ਹੋਏ ਜਿਹੜੇ ਆਂਦੇ Guru ਬਾਹਰ ਹੈ ਜਾਂ ਬੰਦੇ ਬਾਹਰ ਹੈ, ਉਹਨਾਂ ਦੀ ਫੋਟੋ 'ਤੇ ਉਹਨਾਂ 'ਤੇ ਫੁੱਲ ਅਰਪਣ ਕਰਨ, ਠੀਕ ਹੈ, ਫਲ ਫੁੱਲ ਮਿਠਾਈ ਭੋਗ ਆਦਿ ਲਗਾਉਣ, ਉਹਨਾਂ ਦਾ ਸਨਮਾਨ ਕਰ ਸਤਿਕਾਰ ਕਰਨ। ਸਵੇਰੇ ਗੰਗਾ ਜਲ ਪਾ ਕੇ ਆਪਣੇ ਜਿਹੜੀ ਬਾਲਟੀ ਜਾਂ ਜਿਹ 'ਚ ਨਹਾਉਂਦੇ ਉਹ 'ਚ ਦੋ ਚਾਰ ਬੂੰਦਾਂ ਗੰਗਾ ਜਲ ਦੀ ਪਾ ਕੇ ਆਪਣਾ ਇਸ਼ਨਾਨ ਕਰਨ, ਸ਼ੁੱਧੀ ਸਾਤਵਿਕਤਾ ਰਹਿਣ।
ਵਰਤ ਕਰਨਾ ਤਾਂ ਹੋਰ ਅੱਛਾ ਹੈ। ਮੇਨਲੀ ਉਸ ਦਿਨ ਸਭ ਤੋਂ ਜ਼ਿਆਦਾ ਹੈ ਕਿ ਆਪਣੇ ਗੁਰੂਜਨ ਦਾ ਪ੍ਰਤੀ ਸਤਿਕਾਰ ਕਰਨਾ। ਸਾਰਾ ਸਾਲ ਕਰਨਾ ਹੈ, ਪਰ ਉਹ ਸਪੈਸ਼ਲ ਹੈ ਕਿ ਉਹ ਦਿਨ ਸਿਰਫ ਉਹਨਾਂ ਲਈ ਹੈ ਕਿ ਉਹਨਾਂ ਦਾ ਅਸੀਂ ਸਭ ਤੋਂ ਜ਼ਿਆਦਾ ਸਤਿਕਾਰ ਕਰਨਾ ਹੈ ਔਰ ਉਹਨਾਂ ਦਾ ਮਾਨ ਸਨਮਾਨ ਵਧਾਉਣਾ ਹੈ। ਇਹਦਾ ਸਭ ਤੋਂ ਵੱਡਾ ਫਿਰ ਪੂਰਨਿਮਾ ਤਿਥੀ ਹੈ, ਸਾਰੇ ਕੰਮ ਪੂਰਨ ਹੁੰਦੇ ਕਿ ਅਸੀਂ ਪਰਮਾਤਮਾ ਤੇਰੀ ਸ਼ਰਨ 'ਚ ਹੈ, Guru ਜੀ ਤੁਹਾਡੀ ਸ਼ਰਨ 'ਚ ਹੈ, ਤੁਸੀਂ ਕਿਰਪਾ ਬਣਾਏ ਰੱਖੋ, ਸਾਡੀ ਜ਼ਿੰਦਗੀ ਨੂੰ ਬੇੜਾ ਪਾਰ ਲਗਾਓ।
ਤੇ pandit ਜੀ, ਇਹ ਦੱਸੋ ਵੀ ਗੁਰੂ ਪੂਰਨਿਮਾ ਵਾਲੇ ਦਿਨ Guru ਜੀ ਨੂੰ ਕੀ ਭੇਂਟ ਕਰਨਾ ਚਾਹੀਦਾ?
ਦੇਖੋ, ਜਿਹਨੇ ਸਾਨੂੰ ਬਣਾਇਆ, ਜਿਹੜੇ Guru ਹੈ ਸਾਡਾ, ਜਿਹਦੇ ਵਜ੍ਹਾ ਨਾਲ ਅਸੀਂ ਅੱਜ ਰੋਟੀ, ਅੰਨ ਪਾਣੀ ਜਾਂ ਕੁਛ ਦੁਨੀਆ 'ਚ ਕੁਛ ਗਿਆਨ ਅਰਜਿਤ ਕਰ ਰਹੇ ਹਾਂ, ਉਹਦਾ ਦੇਣਾ ਤਾਂ ਅਸੀਂ ਕੁਛ ਵੀ ਦੇ ਦੇ ਹੀ ਨਹੀਂ ਸਕਦੇ। ਉਹਨੇ ਜਿੰਨੇ ਜੋਗਾ ਸਾਨੂੰ ਬਣਾਇਆ, ਜਿੰਨਾ ਕੁ ਉਹਨੇ ਆਪਣੀ ਕਿਰਪਾ ਦ੍ਰਿਸ਼ਟੀ ਸਾਡੇ 'ਤੇ ਰੱਖੀ ਹੈ, ਜਿੰਨਾ ਉਹਨੇ ਸਾਨੂੰ ਹੁਨਰ ਸਿਖਾਇਆ ਹੈ, ਉਹਦੇ ਹਿਸਾਬ ਨਾਲ ਆਪਾਂ ਉਹਨੂੰ ਜੋ ਵੀ ਆਪਣਾ, ਇਹ 'ਚ ਕੋਈ ਇਹ ਨਹੀਂ ਹੈ ਕਿ ਤੁਸੀਂ ਪੈਸੇ ਭੇਂਟ ਕਰਨੇ ਹੈ। ਦੇਖੋ, ਫੁੱਲ ਫਲ ਮਿਠਾਈ ਦਾ ਮਹੱਤਤਾ ਲਿਖੀ ਗਈ ਸ਼ਾਸਤਰਾਂ ਦੇ ਵਿੱਚ। ਇਹ ਅੱਜ ਕੱਲ੍ਹ ਕੋਈ ਲਿਫਾਫਿਆਂ ਦਾ ਜ਼ੋਰ ਚੱਲ ਪਿਆ, ਉਹਦੇ ਵਿੱਚ ਇਹਦਾ ਮਹੱਤਵ ਹੈ ਉਹਨਾਂ ਦਾ ਸਨਮਾਨ। ਇਸ 'ਚ ਸਿਰਫ ਔਰ ਸਿਰਫ ਸਭ ਤੋਂ ਜੀ Guru ਜੀ ਦਾ ਆਸ਼ੀਰਵਾਦ ਲੈਣਾ। ਮੰਨ ਲਓ ਤੁਹਾਡੇ Guru ਜੀ, ਕਈਆਂ ਦੇ Guru ਹੈ ਜਿਹੜੇ ਚਾਲਨਾ ਕਰ ਗਏ ਆ, ਜਿਹੜੇ ਫੋਟੋ ਦੇ ਰੂਪ 'ਚ ਹੈ ਨਾ, ਉਹਨਾਂ ਨੂੰ ਆਪਣਾ ਉਹਨਾਂ ਤੋਂ ਹਾਰ ਚੜ੍ਹਾਉਣ, ਉਹਨਾਂ ਨੂੰ ਫਲ ਫੁੱਲ ਮਿਠਾਈ ਦਾ ਭੋਗ ਲਗਾਉਣ, ਉਹਨਾਂ ਤੋਂ ਆਪਣੇ ਅਤੇ ਆਪਣੇ ਪੂਰੇ ਪਰਿਵਾਰ ਦੀ ਬਰਕਤ ਲਈ ਆਸ਼ੀਰਵਾਦ ਮੰਗਣ। ਠੀਕ ਹੈ, ਜੇ ਹੈ ਉਹਨਾਂ ਦੇ Guru ਜੀ ਹੈ ਸਾਕਸ਼ਾਤ, ਉਹਨਾਂ ਨੂੰ ਮਿਲਣ, ਉਹਨਾਂ ਨੂੰ ਦਰਸ਼ਨ ਦੇਣ, ਉਹਨਾਂ ਨੂੰ ਵਸਤਰ ਵਗੈਰਾ ਭੇਟ ਕਰਨ, ਪੈਨ ਵਗੈਰਾ ਦੇਣ, ਕਾਪੀ ਵਗੈਰਾ, ਜਿੱਦਾਂ ਵੀ ਜੋ ਵੀ ਅਗਲੇ ਦੀ ਸ਼ਮਤਾ ਹੈ ਨਾ, ਉਹਨਾਂ ਨੂੰ ਜਾ ਕੇ ਉਹਨਾਂ ਦਾ ਸਤਿਕਾਰ ਕਰਕੇ ਉਹਨਾਂ ਦਾ ਆਸ਼ੀਰਵਾਦ ਲੈਣ ਦੀ ਮਹੱਤਤਾ ਹੈ। ਠੀਕ ਹੈ ਕਿ ਨਹੀਂ? ਜਾ ਕੇ ਉੱਥੇ ਜਾ ਕੇ ਖੜ੍ਹੇ ਹੋ ਕੇ ਉਹਨਾਂ ਦਾ ਝੁੱਕ ਕੇ ਜਿਹੜਾ ਆਸ਼ੀਰਵਾਦ ਲੈਂਦਾ ਉਹੀ ਫਲਦਾ ਹੈ। ਆਪਾਂ ਬਚਪਨ ਤੋਂ ਸੁਣਿਆ ਹੋਇਆ, ਝੁਕਿਆ ਫੇੜ ਫਲਾਂ ਦਾ, ਸਿੱਧਾ ਫੇੜ ਸਫੇਦੇ ਦਾ। ਉਸੇ ਕਰਕੇ ਆਪਣੇ ਗੁਰੂਜਨ ਦਾ ਆਸ਼ੀਰਵਾਦ ਜ਼ਰੂਰ ਲਓ। ਆਪਣਾ ਕੋਈ ਵੀ ਵੱਡਾ ਵਡੇਰਾ ਕਿਹਨਾਂ ਦੇ Guru ਨੇ ਹੈ, ਆਪਣੇ ਸਿੱਖਿਆ Guru ਨੇ, ਜਿਹੜੇ ਟੀਚਰ ਨੇ ਤੁਹਾਨੂੰ ਇੰਨੇ ਕਾਬਲ ਬਣਾਇਆ, ਸਾਰਿਆਂ ਦੀ ਲਾਈਫ 'ਚ ਕੋਈ ਨਾ ਕੋਈ ਹੁੰਦਾ ਹੈ, ਉਹਨਾਂ ਦਾ ਆਸ਼ੀਰਵਾਦ ਜ਼ਰੂਰ ਲਓ। ਉਹ ਕਦੀ ਜ਼ਿੰਦਗੀ 'ਚ ਹਾਰ ਨਹੀਂ ਮੰਨਦਾ ਔਰ ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇਗਾ ਹੀ ਕਰੇਗਾ, ਜਿੱਥੇ ਗੁਰੂਜਨ ਦਾ ਆਸ਼ੀਰਵਾਦ ਹੈ।
ਤੇ ਜਿੱਦਾਂ ਜਿਨ੍ਹਾਂ ਦੇ Guru ਜੀ ਕਹਿ ਲਓ ਵੀ ਉਹਨਾਂ ਤੋਂ ਦੂਰ ਬੈਠੇ ਨੇ ਜਾਂ ਉਹ ਆਪ Guru ਜੀ ਤੋਂ ਦੂਰ ਬੈਠੇ ਨੇ, ਤੇ ਉਹਨਾਂ ਵਾਸਤੇ ਕੁਝ ਖਾਸ ਕੁਝ?
ਦੇਖੋ, ਮੈਂ ਜਿੱਦਾਂ ਕਿਹਾ ਕਿ ਜਿਹੜੇ ਨਹੀਂ ਜਾ ਸਕਦੇ, ਜਿਹੜੇ ਬਾਹਰ ਨੇ ਜਾਂ ਕਿਤੇ ਨਾਮਦਾਨ ਲੈ ਕੇ ਬਾਹਰ ਚਲੇ ਗਏ ਨੇ, ਜਾਂ ਉਹ ਆਪਣੇ Guru ਜੀ ਨੂੰ ਕਾਲ ਕਰਨਾ। ਅੱਜ ਕੱਲ੍ਹ ਤਾਂ ਇੰਨੀ ਅੱਛੀ ਫੈਸਿਲਿਟੀ ਹੈ, ਵੀਡੀਓ ਕਾਲ ਕਰਨ ਦੀ ਫੈਸਿਲਿਟੀ ਹੈ, ਕਿਤੇ ਨਾ ਕਿਤੇ ਨਹੀਂ ਪੋਸੀਬਲ ਉਹਨਾਂ ਦੀ ਫੋਟੋ 'ਤੇ ਉਹਨਾਂ ਦਾ ਨਾਮਦਾਨ ਲੈ ਕੇ ਆਪਾਂ ਵਿਸ਼ਨੂੰ ਭਗਵਾਨ ਨੂੰ, ਠੀਕ ਹੈ ਕਿ ਨਹੀਂ, ਕੁਛ ਵੀ ਮਿਠਾਈ ਦਾ ਕੋਈ ਵੀ ਭੋਗ ਲਗਾ ਸਕਦੇ ਹਾਂ, ਉਹਨੂੰ ਵੀ ਪੂਰਾ ਮੰਨਿਆ ਜਾਂਦਾ ਹੈ ਕਿ ਉਹ ਆਪਣੇ Guru ਜੀ ਦੇ ਚਰਨਾਂ 'ਚ ਹੀ ਗਿਆ ਹੈ।
ਜਿਵੇਂ ਗੁਰੂ ਪੂਰਨਿਮਾ ਹੈ ਨਾ ਜੀ, ਤੇ ਇਹਦੇ ਵਾਸਤੇ ਦੱਸੋ ਵੀ ਜ਼ਿੰਦਗੀ ਦੇ ਵਿੱਚ Guru ਦੀ ਕੀ ਮਹੱਤਤਾ ਹੁੰਦੀ ਹੈ ਜੀ?
ਦੇਖੋ, Guru ਇੱਕ ਲਾਈਫ ਚੇਂਜਿੰਗ ਲਈ, ਹੁਣ ਜਿੱਦਾਂ ਤੁਸੀਂ ਸਕੂਲ ਜਾਂਦੇ ਹੋ, ਇੱਕ ਟੀਚਰ ਜੇ ਸਾਰਾ ਸਾਲ ਪੜ੍ਹਾਉਂਦਾ ਹੈ, ਤੁਹਾਨੂੰ ਕਿੰਨਾ ਕਾਬਿਲ ਬਣਾਉਂਦਾ। ਤੁਸੀਂ 10ਵੀਂ ਤੋਂ 11ਵੀਂ 'ਚ ਗਏ, 12ਵੀਂ 'ਚ ਗਏ, ਫਿਰ ਕਾਲਜ ਕੀਤਾ। ਇਹ ਸਿੱਖਿਆ Guru, ਇਹਨਾਂ ਦੀ ਮਹੱਤਤਾ ਕਿਤਾਬਾਂ ਜਾਂ ਗੱਲਾਂ 'ਚ ਨਹੀਂ ਲਿਖੀ ਜਾਂਦੀ, ਉਹਨਾਂ ਨੇ ਤੁਹਾਨੂੰ ਕਿੰਨਾ ਕਾਬਿਲ ਬਣਾਇਆ। ਇੱਕ ਤੁਸੀਂ ਟਿਊਸ਼ਨਸ ਜਾਂਦੇ ਹੋ, ਜਿਨ੍ਹਾਂ ਨੇ ਤੁਹਾਨੂੰ ਕਿੰਨਾ ਅੱਗੇ ਵਧਾਇਆ। ਇਹ ਸਾਡੀ ਲਾਈਫ ਚੇਂਜਿੰਗ ਵਾਸਤੇ ਬਣੇ ਹੁੰਦੇ ਨੇ। ਇਹ ਸਾਡਾ ਵਿਸ਼ਵਾਸ ਔਰ ਅੰਤਰਾਤਮਾ ਨਾਲ ਸਾਡੀ ਅਟੈਚਮੈਂਟ ਹੈ, ਉਹਨਾਂ ਨਾਲ ਦਿਲ ਦਾ ਇੱਕ ਗੂੜ੍ਹਾ ਰਿਸ਼ਤਾ, ਜਿਹੜੇ ਪਰਮਾਤਮਾ ਵੱਲੋਂ ਸਾਨੂੰ ਇੱਕ ਭੇਂਟ ਮਿਲੀ ਹੈ। ਠੀਕ ਹੈ ਕਿ ਨਹੀਂ? ਉਹਨੂੰ ਅਸੀਂ ਇੱਕ God ਗਿਫਟ ਹੈ, ਉਹਨੂੰ ਅਸੀਂ ਕਿਉਂ ਛੱਡ ਸਕਦੇ ਹਾਂ? ਠੀਕ ਹੈ ਕਿ ਨਹੀਂ? ਉਹਨਾਂ ਦਾ ਸਤਿਕਾਰ ਕਰਨਾ ਬਚਪਨ ਤੋਂ ਮਾਤਾ ਪਿਤਾ ਨੇ ਕੀ ਸਿਖਾਇਆ? ਬੜੇ ਬਜ਼ੁਰਗਾਂ ਦਾ ਆਸ਼ੀਰਵਾਦ ਲਓ, ਜਿਨ੍ਹਾਂ ਨੇ ਕੁਝ ਕੀਤਾ ਉਹਨਾਂ ਦਾ ਸਨਮਾਨ ਆਸ਼ੀਰਵਾਦ ਲੈਣਾ ਚਾਹੀਦਾ। ਗੁਰੂ ਜਨ ਜਿਹੜੇ ਸਾਨੂੰ ਲਾਈਫ 'ਚ ਕਾਬਿਲ ਬਣਾਇਆ, ਕਿਸੇ ਹੁਨਰ ਲਾਇਕ ਬਣਾਇਆ, ਕਿਸੇ ਨੇ ਸਿੱਖਿਆ ਬਣਾਇਆ, ਕਿਸੇ ਨੇ ਅਸੀਂ ਕਮਾਨ ਜੋਗਾ ਬਣਾਇਆ, ਉਸ ਗੁਰੂ ਦਾ ਤੁਸੀਂ ਦੇਣਾ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ। ਇਹ ਮਹੱਤਤਾ ਹੈ ਗੁਰੂ ਦੀ। ਉਹੀ ਫਿਰ ਗੁਰੁਰ ਬ੍ਰਹਮਾ ਗੁਰੁਰ ਵਿਸ਼ਨੂੰ ਗੁਰੁਰ ਦੇਵੋ ਮਹੇਸ਼ਵਰਾ ਗੁਰੁਰ ਸਾਖਸ਼ਾਤ ਪਰਬ੍ਰਹਮਾ ਤਸਮੈ ਸ਼੍ਰੀ Guru ਨਾ। ਰੱਬ ਬਾਅਦ 'ਚ ਆਂਦਾ ਹੈ, ਗੁਰੂ ਪਹਿਲਾਂ ਆਂਦਾ ਹੈ। ਜਿਹਦੇ ਬਿਨਾਂ ਰੋਟੀ ਖਾਓਗੇ ਨਾ, ਰੱਬ ਤਾਂ ਬਾਅਦ 'ਚ ਆਏਗਾ, ਕਿਉਂਕਿ ਉਹਨੇ ਆਪ ਨੇ, ਗੁਰੂ ਨੇ ਆਉਣਾ ਹੈ ਕਿ ਉਹਨੇ ਸਿੱਖਿਆ ਬਣਾਇਆ। ਤੁਸੀਂ ਇੱਕ ਮਕੈਨਿਕ, ਇੱਕ ਉਦਾਹਰਨ ਨਾਲ ਦਿੰਦਾ ਹੈ, ਇੱਕ ਬੱਚਾ ਅੱਛਾ ਮਕੈਨਿਕ ਬਣ ਗਿਆ, ਗੱਡੀ ਖਰਾਬ ਹੋ ਗਈ, ਉਹ ਸਿੱਖ ਗਿਆ, ਨਹੀਂ ਸੈੱਟ। ਜਦ ਗੁਰੂ ਨੇ ਕਿਹਾ, ਉਹਨੇ ਪਹਿਲਾਂ ਦੋ ਚੰਡਾਂ ਮਾਰਨੀਆਂ, ਕਿਹਾ ਆਹ ਇੱਕ ਛੋਟਾ ਜਿਹਾ ਫਾਲਟ ਨਹੀਂ ਆ, ਉਹ ਕਦੀ ਨਹੀਂ ਭੁੱਲੇਗਾ ਕਿ ਯਾਰ ਆਹ ਚੀਜ਼ ਸੀ। ਉਹਨੂੰ ਯਾਦ ਹੈ ਕਿ ਮੇਰੇ ਸਰ 'ਤੇ ਗੁਰੂ ਬੈਠਾ, ਉਹਨੇ ਆਪੇ ਸੈੱਟ ਕਰ ਦੇਣਾ ਹੈ।